ਮੈਨੂੰ 30 ਸਾਲ ਹੋ ਗਏ ਜੀ ਦਾਰੂ ਪੀਂਦੇ ਜੀ, ਮੈਂ ਦਿਨ ਪਰ ਰਾਤ ਪੀਂਦਾ ਸੀਗਾ ਜੀ। ਮੈਂ ਰਾਤ ਨੂੰ ਦਾਰੂ ਪੀ ਕੇ ਆਇਆ, ਮੇਰੇ ਵੱਡੇ ਭਰਾ ਲਾਲ ਨੇ ਮੈਨੂੰ, ਰਾਹੁਲ ਨੂੰ ਕਹਿੰਦਾ ਵੀ ਪਾਣੀ ਲੈ ਕੇ ਆ ਗਲਾਸ 'ਚ। ਰਾਹੁਲ ਪਾਣੀ ਲੈ ਕੇ ਆਇਆ, ਥੋੜਾ ਜਿਹਾ ਮਹਾਂਅਭਿਸ਼ੇਕ ਪਾ ਕੇ ਦਿੱਤਾ, ਮੈਂ ਪੀ ਲਿਆ ਜੀ। ਮੈਂ ਜੇ ਮਹਾਂਅਭਿਸ਼ੇਕ ਨਾ ਪਿਆਉਂਦੇ ਤੇ ਮੈਂ ਫਿਰ ਜਾਣਾ ਸੀਗਾ ਦਾਰੂ ਪੀ ਕੇ, ਤੇ ਫਿਰ ਮੈਂ ਸੌ ਜਾਣਾ ਸੀਗਾ।
ਅੱਛਾ।
ਤੇ ਫਿਰ ਮੈਂ ਦਾਰੂ ਵਾਲੇ ਦੇ ਘਰੇ ਹੀ ਨਹੀਂ ਗਿਆ ਜੀ, ਮੈਂ ਸੌ ਗਿਆ ਜਾ ਕੇ। ਫਿਰ ਮੈਂ ਸਵੇਰੇ ਸਵੇਰੇ ਤੜਕੇ ਆਇਆ, ਮੈਂ ਆਵਦੀ ਭਾਬੀ ਨੂੰ ਕਿਹਾ ਵੀ ਮੈਂ ਕਿਹਾ ਐਤਵਾਰ ਮੈਨੂੰ ਲੈ ਕੇ ਜਾਇਆ ਜੇ ਮਖੂ ਭਵਨ 'ਚ। ਮੈਂ ਫਿਰ ਇੱਥੇ ਮਖੂ ਭਵਨ 'ਚ ਲੈ ਕੇ ਆਇਆ।
ਕਿੰਨੇ ਸੰਡੇ ਹੋ ਗਏ ਹਾਲੇ ਆਉਂਦਿਆਂ?
ਅੱਜ ਮੈਨੂੰ 6 ਸੰਡੇ ਹੋ ਗਏ ਜੀ।
6 ਸੰਡੇ ਹੀ ਹੈ ਹਾਲੇ। 30 ਸਾਲ ਪੁਰਾਣੀ ਦਾਰੂ ਜਿਹੜੀ ਹੈ ਉਹ ਛੱਡ ਚੁੱਕੇ ਆ। ਹੁਣ ਨਹੀਂ ਦਿਲ ਕਰਦਾ?
ਨਾ ਜੀ, ਨਹੀਂ।
ਪਹਿਲਾਂ ਕਿੱਦਾਂ ਸੀ, ਛੱਡਣ ਨੂੰ ਦਿਲ ਨਹੀਂ ਕਰਦਾ ਸੀ?
ਨਹੀਂ ਜੀ, ਨਹੀਂ। ਜਦੋਂ ਤੁਸੀਂ ਪਿੰਡ ਆਏ ਸੀ, ਮੈਂ ਉਸ ਦਿਨ ਵੀ ਜਮਾਂ ਫੁੱਲ ਸੀਗਾ ਜੀ।
ਇਹ ਇਹਨਾਂ ਦੀ ਹੀ ਉਹ ਬੱਚੀ ਆ ਜਿਹੜੀ 20 ਸਾਲਾਂ ਬਾਅਦ ਖੜੀ ਹੋਈ ਸੀ, ਇਹਨਾਂ ਦੇ ਪਰਿਵਾਰ ਦੀ ਬੇਟੀ ਆ ਉਹ।
ਹਾਂਜੀ, ਮੇਰੀ ਭਤੀਜੀ ਆ ਜੀ ਉਹ।
ਹਾਂ, ਭਤੀਜੀ ਆ ਉਹ। ਉਸੇ ਹੀ ਘਰ ਦਾ ਜਾਣਾ ਹੈ ਤੇ ਆਇਆ ਨਹੀਂ ਸੀ ਕਿ ਚਲੋ ਬੰਦਗੀਆਂ ਤਾਂ ਕਈ ਹੁੰਦੀਆਂ, ਚਲੋ ਆਪਾਂ ਤਾਂ ਪੈਗ ਸ਼ੈਗ ਲਾਉਨੇ ਆ, ਆਪਾਂ ਕੀ ਜਾਣਾ। ਪਰ ਇਹਨਾਂ ਨੂੰ ਇਹ ਨਹੀਂ ਪਤਾ ਸੀ ਕਿ ਮਹਾ ਸਾਮਰਥ 'ਚ ਜਾਂ ਤਾਂ ਤੁਸੀਂ ਆਓ ਤੇ ਜਾਂ ਮਹਾ ਸਾਮਰਥ ਤੁਹਾਡੇ ਘਰ ਆਵੇ। ਯਾਨੀ ਜੇ ਤੁਸੀਂ ਯਿਸੂ ਕੋਲੇ ਜਾਓ ਜਾਂ ਯਿਸੂ ਤੁਹਾਨੂੰ ਮਿਲੇ, ਮੌਜਜ਼ਾ ਓਨਾ ਹੀ ਵੱਡਾ ਹੋਣਾ। ਤੇ ਪਰਮੇਸ਼ਵਰ ਨੇ ਵੱਡਾ ਮੌਜਜ਼ਾ ਕੀਤਾ ਕਿ 30 ਸਾਲਾਂ ਦੀ ਦਾਰੂ ਜਿਹੜੀ ਹੈ ਅੱਜ ਛੱਡ ਚੁੱਕੇ ਆ।